ਤੱਲ ਗੁਰ ਸੇਵੀਆ ਅਹਨਿਸ ਸਾਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਫਤ ਖਸਮ ਦੀ ਨੂਰੇ ਅਰਸਾ ਹੋਂ ਕੁਰਸਾ ਹੋਂ ਝਟੀਐ ਤੋਦੋ ਡਠੇ ਸੱਚ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸੱਚ ਪਾਤਿਸਾ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਸਜਣ ਸੱਚਾ ਪਾਤਿਸਾ ਹੋ ਸਿਰ ਹਾਦਸਾ ਹੋ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇ ਸਾਹ ਸਤਨਾਮ ਸ੍ਰੀ ਵਾਹ hello <coughs> <coughs> ਲੋਕੀ ਰਤ ਸਦਾ ਕਮਾਹੀ ਅਚੰਤ ਹਰੇ ਨਾਮ ਤਿਨ ਕਾ ਮਨ ਵਸਿਆ ਜਾ ਸਬਦ ਸਮਾਹੀ ਜਿਨ ਕਾ ਸਤ ਗੁਰ ਭੇਟਿਆ ਸੇਹ ਹਰ ਕੀ ਰਤ ਸਦਾ ਕਮਾ ਚਿੰਤਾ ਹਰ ਨਾ ਮਤਨ ਕੈ ਮਨ ਅਸਿਆ ਸੱਚ ਸਬਦ ਸਮਾ भी आप पाहे पार ब्रह्म तिन का संतुष्ट पाया जो गुरचरणी ਨਾਨਕ ਹਰਕਾ ਦਾਸ ਹੈ ਕਰ ਕਿਰਪਾ ਹਰ ਲਾਜ ਰਖਾ ਹੈ ਮਹੱਲਾ ਤਜਾ ਹਉ ਮੈਂ ਅੰਦਰ ਖੜਕ ਹੈ ਖੜਕੇ ਖੜਕ ਵੇਹਾ ਹਉ ਮੈਂ ਲਕੋ ਪੂਰ ਬਲਖਿਆ ਤੇਰਾ ਸਤ ਗੁਰ ਮਿਲਿਆ ਪ੍ਰਭ ਆ ਨਾਨਕ ਗੁਰ ਪਰਸਾਦੀ ਉਬਾਰੇ ਸਬਦ ਜਲਾਏ ਪਾਉੜੇ ਹਾਰੇ ਨਾ ਮਹਾਰਾ ਪ੍ਰਭ ਅਬਗਤ ਅਗੋਚਰ ਬੇਨਾਸੀ ਪੁਰਖ ਬਿਦਾਤਾ ਹਰ ਨਾਮ ਹਮ ਸਰੇਵ ਹਰ ਨਾਮ ਹਮ ਪੂਜਹ ਹਰ ਨਾਮੇ ਹੀ ਕੋਈ ਆਵਰਨਾ ਸੁਜਾ ਹਰ ਨਾਮ ਅੰਤ ਛੱਡਾਤਾ ਹਰ ਨਾਮ ਦੀਆ ਗੁਰ ਪਰ ਉਪਕਾਰੇ ਨੰ ਧੰਨ ਗੁਰੂ ਕਾ ਪਿਤਾ ਮਾਤਾ ਹਉ ਸਤ ਗੁਰ ਆਪਣੇ ਕਾ ਸਦਾ ਨਮਸਕਾਰੇ ਜਿੱਤ ਮਿਲਿਆ ਹਾਰ ਨਾਮ ਮੈਂ ਜਾਂਤਾ ਹਾਰ ਨਾਮ ਦੀਆ ਗੁਰ ਪਰ ਉਪਕਾਰ ਤਨ ਤਨ ਗੁਰ ਸਕਾਰੇ ਜੇਤੂ ਮਿਲਿਆ ਹਾਰ ਨਾ ਮੈਂ ਜਾਂਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੇ ਫਤਿਹ ਸਲੋਕ ਮਹਲਾ ਤੀਜਾ ਜਨ ਕਾ ਸਤ ਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹਿ ਅਚੰਤ ਹਰ ਨਾਮ ਤਿਨ ਕੈ ਮਨ ਵਸਿਆ ਸਚ ਸਬਦ ਸਮਾਇ ਰਾਗ ਵਡਹੰਸ ਦੀ ਪਾਉੜੀ 16ਵੀਂ ਸਲੋਕਾ ਨਾ